ਜੀ ਸਰਦਾਰਜੀ ਫੁੱਟਵੇਅਰ ਦੇ ਨਾਲ ਮੇਰੀ ਦੁਕਾਨ ਨੇ ਚਾਵਲਾ ਕਰਾਈ ਤੇ ਸਾਡੀ ਚੌਂਕ ਤੋਂ तकरीबन 100 ਮੀਟਰ ਦੀ ਦੂਰੀ ਤੇ ਸਾਡੀ ਸ਼ਾਪ ਹੈ ਜੀ ਤੇ तकरीबन ਸਾਰੀ ਮਾਰਕੀਟ ਦੇ ਬਾਹਰ ਯੂਨਿਟ ਏਸੀ ਦੇ ਲੱਗੇ ਹੋਏ ਨੇ ਦੋ ਤਰੀਕ ਨੂੰ ਪਹਿਲੇ ਵੀ ਚੋਰੀ ਹੋਈ ਸਾਨੂੰ ਅੱਜ ਹੀ ਪਤਾ ਲੱਗਿਆ ਜੀ ਤੇ ਦੋ ਤਰੀਕ ਨੂੰ ਰਵੇਸ਼ ਮੈਡੀਕਲ ਦੇ ਚੋਰੀ ਹੋਈ ਹੈ ਉਹਨਾਂ ਦਾ ਉਤਾਰ ਕੇ ਲੈ ਗਏ ਅੱਜ ਇਹਨਾਂ ਦਾ ਚੋਰੀ ਹੋ ਗਿਆ ਤੇ ਰਾਤ 8 ਵਜੇ ਅਸੀਂ ਸਾਡੇ 8 ਵਜੇ ਦੁਕਾਨ ਬੰਦ ਕਰਕੇ ਜਾਂਦੇ ਆ ਉਹ ਲਾਈਟਾਂ ਵੀ ਲੱਗ ਰਹੀਆਂ ਨੇ ਸਟਰੀਟ ਲਾਈਟਾਂ ਪਹਿਲਾਂ ਤੇ ਅਸੀਂ ਬੰਦ ਸੀ ਹੁਣ ਉਹ ਵੀ ਚੱਲ ਰਹੀਆਂ ਨੇ ਤੇ ਪਤਾ ਨਹੀਂ ਉਹ ਚੋਰਾ ਦੇ ਹੌਸਲੇ ਬਹੁਤ ਬਲੰਦ ਹੋਏ ਹੋਏ ਆ। ਇਸ ਪ੍ਰਸ਼ਾਸਨ ਨੂੰ ਮੰਗ ਹੈ ਹੀ ਹੈ ਕਿ ਗਸ਼ਤ ਵਧਾਈ ਜਾਵੇ ਥੋੜੀ ਜੀ ਰਾਤ ਨੂੰ। ਇਹਨਾਂ ਨੂੰ ਨਕੇਲ ਪਾਈ ਜਾਵੇ। ਕੀ ਰਾਤ ਕਿੰਨੇ ਕਜੇ ਵਧਾ ਕੇ ਗਏ ਸੀ? ਅਸੀਂ 8:30 ਵਜੇ ਜਾਣਦੇ ਆ ਜੀ। ਸਾਰੀ ਮਾਰਕੀਟ ਸਾਰੀ ਮਾਰਕੀਟ 8:30 ਵਜੇ ਦੇ ਕਰੀਬ ਜਾਂਦੀ ਹੈ। ਉਸ ਤੋਂ ਬਾਅਦ ਹੀ ਘਟਨਾ ਹੋਈ ਹੈ। ਸਵੇਰ ਨੂੰ ਹੋਈ ਹੈ ਕਿ ਤੜਖਾਰ ਹੋਈ ਹੈ ਕਿਸ ਟਾਈਮ ਹੋਈ ਹੈ? ਇਹ ਤਾਂ ਸਵੇਰੇ ਆ ਕੇ ਦੇਖਿਆ ਸੀ। ਸੀਸੀਟੀਵੀ ਹੋਟਲ ਵਗੈਰਾ ਆਏ ਸੀ। ਸੀਸੀਟੀਵੀ ਵਗੈਰਾ ਸਾਡੇ ਇਧਰ ਤੇ ਨਹੀਂ ਲੱਗਿਆ ਹੋਇਆ। ਕੋ ਚੌਕ ਵਗੈਰਾ ਚ ਲੱਗੇ ਹੋਏ ਨੇ ਇਹ ਦੇਖਿਆ ਜਾਵੇ ਤਾਂ ਚੌਕ ਬਿਲਕੁਲ ਨਜ਼ਦੀਕ ਹਾਂਜੀ ਹਾਂਜੀ ਚੌਕ ਬਿਲਕੁਲ 100 ਗੱਜ ਦੀ ਦੂਰੀ ਤੇ ਹੈ ਜੀ ਸਭ ਤੇ ਪੁਲਿਸ ਨੂੰ ਤਲਾਸ਼ ਕਰਤੀ ਪੁਲਿਸ ਨੂੰ ਬਾਅਦ ਚੱਲੇ ਆ ਜੀ ਸਾਰੇ ਇਕੱਠੇ ਹੋਏ ਸੀ ਤੇ ਮੇਂ ਤਲਾਸ਼ ਚੌਕੀਦਾਰ ਰੱਖਿਆ ਹੋਇਆ ਸੀ ਚੌਕੀਦਾਰ ਪਹਿਲੇ ਹੈਗਾ ਸੀ ਸੀਪੀਓ ਆਂਦੇ ਸੀ ਜੀ ਪੁਲਿਸ ਨੇ ਰੱਖੇ ਹੋਏ ਸੀ ਜੀ ਹੁਣ ਤਾਂ ਕਦੀ ਕੋਈ ਪੈਸੇ ਲੈਣ ਵੀ ਨਹੀਂ ਆਇਆ ਨਾ ਕੋਈ ਪੁਲਿਸ ਵਾਲੇ ਆਏ ਨਾ ਕੋਈ ਕੋਈ ਨਹੀਂ ਆਇਆ ਨਾਮ ਇੰਦਰਜੀਤ ਜੀ ਕੀ ਕੰਮ ਕਰਦੇ ਸਰਦਾਰ ਜੀ ਫਟਵਾਰ ਸ਼ੂਜ਼ ਦੀ ਦੁਕਾਨ ਹੈ ਜੀ ਮੇਰੀ ਮਛਵੜਾ ਰੋਡ ਤੇ 11 ਨੰਬਰ ਦੁਕਾਨ ਹੈ ਕੀ ਮਾਮਲਾ ਹੈ ਮਾਮਲਾ ਹੋਇਆ ਇਹ ਹੈ ਜੀ ਅਸੀਂ ਰਾਤ ਨੂੰ ਦੁਕਾਨ ਬੰਦ ਕਰਕੇ ਗਏ ਆ ਸਵੇਰੇ ਆਕੇ ਖੋਲੀ ਤੇ ਸਾਡਾ ਏਸੀ ਚੋਰੀ ਹੋ ਗਿਆ ਜੀ ਲਾਗੇ ਲੈ ਗਏ ਕਿੰਨੇ ਵਜੇ ਦੁਕਾਨ ਬੁਧਾਈ ਅਸੀਂ 8 ਵਜੇ ਦੁਕਾਨ ਬੁਧਾਈ ਸੀ ਜੀ ਸਵੇਰੇ 9 ਵਜੇ ਆਕੇ ਖੋਲਣ ਲੱਗੇ ਸੀ ਆਕੇ ਦੇਖਿਆ ਤੇ ਏਸੀ ਚੋਰੀ ਹੋਇਆ ਕੋਈ ਲੱਗ ਲੈ ਗਏ ਜੀ ਸੀਸੀਟੀਵੀ ਵਗੈਰਾ ਲੱਗਿਆ ਨਹੀ ਇਥੇ ਸਾਡੇ ਨੀ ਮਾਰਕੀਟ ਦਾ ਕੋਈ ਨਹੀਂ ਹੈਗਾ ਬਾਕੀ ਉਹ ਅੱਗੇ ਪਿੱਛੇ ਕਿਤੇ ਲੱਗੇ ਹੋਣਗੇ ਜੀ ਕਿੰਨੇ ਕੇ ਵਜੇ ਤੀ ਰਾਤ ਤੁਸੀਂ ਬੁਧਾ ਕੇ ਅਸੀਂ 8 ਵਜੇ ਬੁਧਾ ਕੇ ਗਏ ਆ ਜੀ ਵੇਰੇ 9 ਵਜੇ ਆ ਕੇ ਖੋਡੀਏ ਦੁਕਾਨ ਤੇ ਆਂਦੇ ਆ ਦੇਖਿਆ ਪਹਿਲਾਂ ਹੀ ਆਂਦੇ ਆਏ ਸੀ ਹੈ ਨਹੀਂ ਸੀ ਕੋਈ ਚੋਰੀ ਹੋਇਆ ਮਾਰਕੀਟ ਚ ਪਤਾ ਲੱਗਾ ਸੀ ਸਾਨੂੰ ਵੀ ਦੋ ਨੰਬਰ ਦੁਕਾਨ ਦਾ ਵੀ ਚੋਰੀ ਹੋਇਆ ਤਿੰਨ ਚਾਰ ਦਿਨ ਪਹਿਲੇ ਚੌਂਕੀਦਾਰ ਹੈਗਾ ਕੋਈ ਚੌਂਕੀਦਾਰ ਦੇਖ ਲਈ ਪਹਿਲਾਂ ਤਾਂ ਰੱਖਿਆ ਸੀ ਪੁਲਸ ਵਾਲਿਆਂ ਨੇ ਉਸ ਤੋਂ ਬਾਅਦ ਫਿਰ ਨਾ ਚੌਂਕੀਦਾਰ ਕੋ ਆਇਆ ਤੇ ਨਾ ਸਾਡੇ ਕੋਲ ਪੈ ਬੂਏ ਲੈਣ ਕਦੀ ਆਇਆ ਕੋਈ ਇਹ ਦੇਖਿਆ ਜਾਵੇ ਤਾਂ ਘਟਨਾ ਬਿਲਕੁਲ ਚੌਂਕ ਦੇ ਕੋਲ ਬਿਲਕੁਲ ਹਾਂਜੀ ਪੁਲਸ ਹਾਂਜੀ ਹਾਂਜੀ ਬਿਲਕੁਲ ਚੌਂਕ ਦੇ ਨੇੜੇ ਹੀ ਹੈ ਜੀ ਇਹ ਦੀ ਮੰਗ ਕਰਦੇ ਹਾਂ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਇਹ ਹੀ ਹੈ ਵੀ ਚੋਰੀਆਂ ਨੂੰ ਫੜਿਆ ਜਾਵੇ ਤਾਂ ਸਾਡਾ ਸਮਾਨ ਵਾਪਸ ਕਰਾਇਆ ਜਾਵੇ ਪੁਲਿਸ ਨੂੰ ਤਲਾਸ਼ ਕਰਤੀ ਤੁਸੀਂ ਪੁਲਿਸ ਨੂੰ ਤਲਾਸ਼ ਕਰਨ ਚੱਲੇ ਆ ਜੀ ਹੱਲੇ ਅਸੀਂ ਇਕੱਠੇ ਹੋਏ ਹਾਂ ਮਾਰਕੀਟ ਵਾਲੇ ਸਾਰੇ ਮਾਰਕੀਟ ਵਾਲੇ ਜਾ ਕੇ ਤਲਾਸ਼ ਕਰ ਲੋਗੇ ਇੱਕ ਮੱਛੀਵਾੜੇ ਰੂਟ ਤੇ ਇੱਕ ਕੰਪਰੈਸ਼ਨ ਚੋਰੀ ਦਾ ਮਾਮਲਾ ਹੈਗਾ ਜੀ ਕੀ ਮਾਮਲਾ ਹੈਗਾ ਸਾਡੇ ਕੋਲੇ ਹੋਣੇ ਅੰਦਰਜੀਤ ਸਿੰਘ ਕਮਿਸ਼ਨੈਂਟ ਦੇ ਕੇ ਗਏ ਨੇ ਵੀ ਦੁਕਾਨ ਦੇ ਬਾਹਰ ਲੱਗਿਆ ਉਹਟਰ ਸੀਗਾ ਏਸੀ ਦਾ ਉਹ ਰਾਤੀ ਕਿਸੇ ਨਾਮ ਨੂੰ ਬਿਅਕ ਤੇ ਨੇ ਚੋਰੀ ਕਰ ਲਿਆ ਅਸੀਂ ਉਹਨਾਂ ਦੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ ਜਲਦੀ ਬੰਦਿਆਂ ਨੂੰ ਟ੍ਰੇਸ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਐਸਏ ਰੋਡ ਤੇ ਇੱਕ ਪਹਿਲਾਂ ਵੀ ਕੋਈ ਕੰਪਲੇਂਟ ਆਈ ਸੀਗੀ ਉਹ ਕੀ ਸੀਗੀ ਜੀ ਉਹ ਮੇਰੇ ਆਉਣ ਤੋਂ ਪਹਿਲਾਂ ਦੀ ਹੋ ਸਕਦੀ ਹੈ ਪਰ ਮੇਰੇ ਧਿਆਨ 'ਚ ਨਹੀਂ ਹੈਗੀ ਉਹਦੇ ਬਾਰੇ ਮੈਂ ਪਤਾ ਕਰ ਲਵਾਂਗਾ ਸਰ ਇੱਕ ਲਾਸਟ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦਾ ਕਿਉਂਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ ਸਰਦੀ ਦੇ ਮੌਸਮ ਤੇ ਅਸੀਂ ਅਭੀ ਆਪਣੇ ਲਾਈਟਾਂ ਵਗੈਰਾ ਲਾ ਕੇ ਰੱਖਣੇ ਦੁਕਾਨਾਂ ਦੇ ਮੂਹਰੇ ਇਸ ਸੀਸੀਟੀਵੀ ਕੈਮਰੇ ਲਾਉਣ ਵੱਧ ਤੋਂ ਵੱਧ ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਹੀ ਫਾਇਦਾ ਠੀਕ ਹੈ ਤਾਂ ਕਿ ਬੰਦੇ ਦੀ شناخت ਜਲਦੀ ਹੋ ਸਕੇ ਮੇਰਾ ਨਾਮ ਗਰਮੀਤ ਸਿੰਘ ਹੈ ਜੀ ਕੀ ਕੰਮ ਕਰਦੇ ਹੋ ਮੈਂ ਇੱਕ ਫਾਰਮੇਸੀ ਆਪਸਰਾ ਤੇ ਇੱਥੇ ਮੇਰੇ ਫਾਦਰ ਸਾਹਿਬ ਤੇ ਜਿਹੜੇ ਸਾਡੇ ਮੇਰਾ ਟੈਕਨੀਸ਼ੀਅਨ ਕੰਮ ਕਰਦੇ ਨੇ ਤੇ ਜਦੋਂ ਅੱਜ ਤੋਂ 10 12 13 ਦਿਨ ਪਹਿਲਾਂ ਦੀ ਗੱਲ ਆ ਤੇ ਸਾਡੇ ਜਿਹੜੇ ਉੱਪਰ ਕੰਪਰੈਸਰ ਜਿਹਨੂੰ ਆਪਾਂ ਕਹਿੰਦੇ ਆ ਯੂਨਟ 2 ਸੀਗੇ ਉਹ ਦੋਨੋਂ ਦੇ ਦੋਨੋਂ ਚੋਰੀ ਚੋਰਾਂ ਨੇ ਕਰ ਲਏ ਤੇ ਪਰ ਇੰਨੇ ਛਾਤਰ ਦਿਮਾਗ ਦੇ ਚੋਰ ਨੇ ਵੀ ਹਲੇ ਤੱਕ ਸਾਨੂੰ ਵੀ ਨਹੀਂ ਪਤਾ ਲੱਗਿਆ ਵੀ ਬੰਦੇ ਕਿੱਧਰ ਦੀ ਚੜੇ ਨੇ ਕਿਉਂਕਿ ਉੱਪਰ ਚੜਨ ਨੂੰ ਕੋਈ ਰਾਸਤਾ ਵੀ ਨਹੀਂ ਹੈਗਾ ਤੇ ਵੀ ਬੰਦਾ ਚੜ ਕੇ ਵੀ ਜਿਹੜੇ ਹੈਗੇ ਨੇ ਵੀ ਬੰਦਾ ਸਮਾਨ ਉਹਨਾਂ ਨੇ ਕਿੱਦਾਂ ਉਤਾਰਿਆ ਕਮਾਲ ਦੀ ਗੱਲ ਹੈ। ਉਹ ਵੀ ਕੋਠੇ ਤੇ ਕੋਠੇ ਤੇ ਜਾ ਕੇ ਦੇਖਿਆ ਜੀ। ਨਹੀਂ ਅਸੀਂ ਕੋਠੇ ਤੇ ਜਾ ਕੇ ਦੇਖਿਆ ਜਦੋਂ ਸਾਡੇ ਡੈਡੀ ਸਵੇਰੇ ਆਪਣੇ ਪਾਣੀ ਦੀ ਬਾਲਟੀ ਭਰਨ ਲੱਗੇ ਤਾਂ ਉਹਨਾਂ ਦੀ ਵੈਸੇ ਹੀ ਅਚਾਨਕ ਉੱਪਰ ਨਿਗਾਹ ਗਈ। ਹੂੰ ਕਿਉਂਕਿ ਸਾਡਾ ਜਿਹੜਾ ਨਾਲ ਨਹੀਂ ਮੈਡੀਕਲ ਅਮਰੋਜ਼ ਮੈਡੀਕਲ ਸਟੋਰ ਹੈਗਾ। ਹੂੰ ਉਹਨਾਂ ਦੇ ਜੇ ਉੱਚੀ ਕਰਕੇ ਕੰਧ ਉੱਪਰ ਲਾਇਆ ਸੀ ਇੱਕ ਨੀਤੇ ਰੱਖਿਆ ਸੀਗਾ। ਜਿਹੜਾ ਇਹਨਾਂ ਉੱਚਾ ਕੰਧ ਉੱਪਰ ਲਾਇਆ ਸੀ ਉਹ ਵੀ ਉਹਨਾਂ ਨੇ ਉਤਾਰ ਲਿਆ ਤੇ ਜਿਹੜਾ ਨੀਤੇ ਰੱਖਿਆ ਸੀਗਾ ਉਹ ਵੀ ਉਤਾਰ ਲਿਆ। ਦੋ ਕੰਪ੍ਰੈਸ਼ਨ ਦੋ ਕੰਪ੍ਰੈਸ਼ਨ ਦੀ ਹੋਣੀ ਹੈ ਸਾਡੀ ਅੱਛਾ ਦੇਖਿਆ ਜਾਵੇ ਤਾਂ ਚਾਹੋਂ ਕਿਥੋਂ ਬਿਲਕੁਲ ਨਜ਼ਦੀਕਾ ਔਰ ਉੱਥੇ ਪੁਲਿਸ ਪੈਨਾਤ ਰਹਿੰਦੀ ਆ ਹਾਂਜੀ ਅੰਸਰ ਤੇ ਕੀ ਕਹੋਗੇ ਇਸ ਬਾਰੇ ਇਹ ਦੇਖੋ ਇਹ ਚੋਰ ਇੰਨੇ ਛਾਤਰ ਨੇ ਦੇਖੋ ਜਿਹੜੀ ਪੁਲਿਸ ਆ ਪੁਲਿਸ ਨੂੰ ਵੀ ਇਹਨਾਂ ਨੇ ਇੰਨੀ ਝਕੰਨੀ ਦੇ ਦਿੱਤੀ ਕਿ ਪੁਲਿਸ ਨੂੰ ਵੀ ਪਤਾ ਨਹੀਂ ਲੱਗਿਆ ਅਸੀਂ ਰਿਪੋਰਟ ਦਰਜ ਕਰਾਈ ਆ ਸਾਨੂੰ ਪੁਲਿਸ ਤੇ ਪੂਰੀ ਉਮੀਦ ਆ ਵੀ ਉਹ ਦੇਖੋ ਕਾਰਵਾਈ ਕੋਈ ਨਾ ਕੋਈ ਕਰੂਗੀ ਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦੀ ਚੋਰਾਂ ਨੂੰ ਫੜਾਂਗੇ ਪਰ ਹਲੇ ਤੱਕ ਕੋ ਚੋਰਾਂ ਦਾ ਕੋਈ ਥਾਂ ਟਿਕਾਣਾ ਜਾਂ ਕੁਝ ਪਤਾ ਨਹੀਂ ਉਹਨਾਂ ਨੇ ਕਰਿਆ ਹੈਗਾ ਅੱਜ ਤੋਂ 10-15 ਦਿਨ ਲੰਘ ਚੁੱਕੇ ਨੇ ਰਾਤ ਨੂੰ ਕੋਈ ਚੌਕੀਦਾਰ ਨਹੀਂ ਆਉਂਦਾ ਸਾਡੇ ਕੋਲ ਤਾਂ ਅਸੀਂ ਰਾਤ ਨੂੰ ਤਕਰੀਬਨ ਮੇਰੇ ਹਿਸਾਬ ਨਾਲ ਇੱਥੇ ਕੋਈ ਚੰਕੀ ਚੌਕੀਦਾਰ ਹੈ ਨਹੀਂ ਕੋਈ ਸੀਸੀਟੀਵੀ ਕੈਮਰਾ ਹੈ ਵਗੈਰਾ ਹੈ ਸੀਸੀਟੀਵੀ ਕੈਮਰਾ ਹੈਗਾ ਸਾਹਮਣੇ ਤੇ ਉਹਦੇ ਵਿੱਚੋਂ ਚੋਰ ਸਾਨੂੰ ਨਜ਼ਰ ਨਹੀਂ ਆਏ ਹੈਗੇ ਮੈਨੂੰ ਲੱਗਦਾ ਜੇ ਪਿੱਛੇ ਹੈਗਾ ਪਿੱਛੋਂ ਚੜਨੇ ਪਿੱਛੇ ਉਹ ਬੰਦੇ ਉਤਾਰ ਕੇ ਪਿੱਛੇ ਉਤਰ ਗਏ ਨੇ ਕਿੰਨੇ ਕੇ ਵਜੇ ਚਲੇ ਜਾਨੇ ਹੋ ਤੁਸੀਂ ਮੈਡੀਕਲ ਤੋਂ ਮੈਂ 8:30 ਵਜੇ ਤਕਰੀਬ 9 ਵੀ ਵੱਜ ਜਾਂਦੇ ਨੇ ਤੇ 9 8:30 9 ਵਜੇ ਮੈਂ ਆਪਣੇ ਜਿਹੜਾ ਗੁਨਾਨਗ ਡੀਸਟਲੈਕਸਿਸ ਸੈਂਟਰ ਜਿਹੜਾ ਸਾਡਾ ਹੈਗਾ ਇਹ ਅਸੀਂ ਕਲੋਜ਼ ਕਰਕੇ ਚਲੇ ਜਾਨੇ ਹਾਂ ਤੇ ਨਾਲੇ ਆਪਣੇ ਡਾਕਟਰ ਜਸਵਿੰਦਰ ਜੀ ਦਾ ਹਸਪਤਾਲ ਆ ਸਰਬ ਹਸਪਤਾਲ ਇਹਨਾਂ ਦਾ ਵੀ ਉੱਪਰੋਂ ਜਿਹੜੀ ਯੂਨਿਟ ਉਤਾਰ ਲਈ ਤੇ ਸਾਡੀ ਵੀ ਉਤਾਰ ਲਈ ਹਾਂਜੀ ਦੋ ਯੂਨਿਟਾਂ ਦੇਖੋ ਪਤਾ ਨਹੀਂ ਲੱਗਿਆ ਵੀ ਚੋਰਾਂ ਨੇ ਕਿਹੜੇ ਹਿਸਾਬ ਨਾਲ ਚੜਾਈ ਉਤਾਰੀ ਆ ਕਿਉਂਕਿ ਉਹ ਪਤਾ ਚੜਨਾ ਹੀ ਬਹੁਤ ਔਖਾ ਇਹ ਤੁਸੀਂ ਇਹ ਦੇਖੋ ਇਹ ਬੰਦੇ ਉੱਪਰ ਚੜ ਕਿੱਦਾਂ ਗਏ ਦੀ ਮੰਗ ਕਰਦੇ ਸਾਡੀ ਮੰਗ ਤਾਂ ਇਹੀ ਹੈਗੀ ਆ ਵੀ ਦੇਖੋ ਜਿਹੜੀ ਸਾਡੀ ਯੂਨਿਟ ਦੋ ਉਤਾਰੀਆਂ ਨੇ ਪੁਲਿਸ ਅੱਗੇ ਇਹੀ ਗੁਜਾਰਸ਼ ਆ ਵੀ ਇਹਨਾਂ ਨੂੰ ਬੰਦਿਆਂ ਨੂੰ ਜ਼ਿਆਦਾ ਅਰੈਸਟ ਕੀਤਾ ਜਾਵੇ ਕਿਉਂਕਿ ਸਾਡੇ ਨਹੀਂ ਇਹ ਪੂਰੇ ਸਮਰਾਲੇ ਵਿੱਚ ਹੋਰ ਵੀ ਕਈ ਥਾਂ ਜਗ੍ਹਾ ਤੇ ਵਾਰਦਾਤਾਂ ਹੋਈਆਂ ਨੇ ਤੇ ਇਹਨਾਂ ਨੂੰ ਇਹ ਜਿਹੇ ਬੰਦੇ ਨੇ ਜਿਹੜੇ ਕੋਈ ਵੀ ਨੇ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਤਾਂ ਕਿ ਕੋਈ ਹੋਰ ਕੋਈ ਮਿਸ ਹੈਪਨਿੰਗ ਵੱਡੀ ਨਾ ਹੋਵੇ ਸਮਰਾਲੇ ਵਿੱਚ ਜੀ ਹਾਂਜੀ ਥੈਂਕ ਯੂ